ਵੀਰੇ, ਤੁਹਾਡੇ ਵਾਸਤੇ ਐਲਈਡੀ ਲੈ ਕੇ ਬੱਤੀ ਇੰਚੀ ਐਲਈਡੀ ਫਰੇਮ ਲੈਸ ਹੋਊਗੀ ਬਾਈ। ਕਿੰਨੇ ਦੀ ਇਹ?
ਇਹ ਛੇ ਹਜ਼ਾਰ ਰੁਪਏ ਦੀ ਆ।
ਆਹ ਛੇ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ
ਆਹ ਐਲਈਡੀ ਛੇ ਹਜ਼ਾਰ ਰੁਪਏ ਦੀ ਮਿਲੂ ਵੀਰੇ, ਨਾਲ ਇਹਦੇ ਸਟੈਂਡ ਬਿਲਕੁਲ ਫਰੀ ਮਿਲੂਗਾ।
ਹਾਂਜੀ ਹਾਂਜੀ ਨਾਲ ਆ ਗਿਫਟ ਵੀ ਫ੍ਰੀ ਹੈ ਜੀ।
ਠੀਕ ਹੈ ਵੀਰੇ। ਅੱਛਾ, ਦੀਵਾਲੀ ਤੱਕ, ਦੀਵਾਲੀ ਤੱਕ ਆ ਪਿਆਰਾ ਜਿਹਾ ਗਿਫਟ ਬਿਲਕੁਲ ਫਰੀ ਹੋਊਗਾ।
ਹਾਂਜੀ ਹਾਂਜੀ।
ਆਹ ਐਲਈਡੀ ਤੁਹਾਨੂੰ ਸਿਰਫ ਛੇ ਹਜ਼ਾਰ ਰੁਪਏ ਦੀ ਮਿਲੂਗੀ। ਆਹ ਰੇਟ ਪੂਰੇ ਹਿੰਦੁਸਤਾਨ 'ਚ ਮਿਲਣਾ ਵੀਰੇ। ਆਉਣਾ ਕਿੱਥੇ, ਦੱਸੀ ਬਈ ਮਾੜਾ ਜਿਹਾ।
ਪੀਆਰਟੀਸੀ ਡਿਪੂ ਦੇ ਸਾਹਮਣੇ ਘੁਮਿਆਰਾਂ ਵਾਲੀ ਗਲੀ ਦੇ ਵਿੱਚ ਸੱਜੇ ਹੱਥ ਤੇਰ੍ਹਵੀਂ ਦੁਕਾਨ ਆ, ਮਾਨ ਇਲੈਕਟ੍ਰੋਨਿਕਸ ਬੁਢਲਾਡਾ ਜੀ।
ਵੀਰੇ, ਤੁਹਾਡੇ ਵਾਸਤੇ ਐਲਈਡੀ ਲੈ ਕੇ ਬੱਤੀ ਇੰਚੀ ਐਲਈਡੀ ਫਰੇਮ ਲੈਸ ਹੋਊਗੀ ਬਾਈ। ਕਿੰਨੇ ਦੀ ਇਹ?
ਇਹ ਛੇ ਹਜ਼ਾਰ ਰੁਪਏ ਦੀ ਆ।
ਆਹ ਛੇ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ
ਆਹ ਐਲਈਡੀ ਛੇ ਹਜ਼ਾਰ ਰੁਪਏ ਦੀ ਮਿਲੂ ਵੀਰੇ, ਨਾਲ ਇਹਦੇ ਸਟੈਂਡ ਬਿਲਕੁਲ ਫਰੀ ਮਿਲੂਗਾ।
ਹਾਂਜੀ ਹਾਂਜੀ।
ਠੀਕ ਹੈ ਵੀਰੇ।
ਨਾਲ ਆ ਗਿਫਟ ਵੀ ਫ੍ਰੀ ਹੈ ਜੀ।
ਅੱਛਾ, ਦੀਵਾਲੀ ਤੱਕ, ਦੀਵਾਲੀ ਤੱਕ ਆ ਪਿਆਰਾ ਜਿਹਾ ਗਿਫਟ ਬਿਲਕੁਲ ਫਰੀ ਹੋਊਗਾ।
ਹਾਂਜੀ ਹਾਂਜੀ।
ਆਹ ਐਲਈਡੀ ਤੁਹਾਨੂੰ ਸਿਰਫ ਛੇ ਹਜ਼ਾਰ ਰੁਪਏ ਦੀ ਮਿਲੂਗੀ। ਆਹ ਰੇਟ ਪੂਰੇ ਹਿੰਦੁਸਤਾਨ 'ਚ ਮਿਲਣਾ ਵੀਰੇ। ਆਉਣਾ ਕਿੱਥੇ, ਦੱਸੀ ਬਈ ਮਾੜਾ ਜਿਹਾ।
ਪੀਆਰਟੀਸੀ ਡਿਪੂ ਦੇ ਸਾਹਮਣੇ ਘੁਮਿਆਰਾਂ ਵਾਲੀ ਗਲੀ ਦੇ ਵਿੱਚ ਸੱਜੇ ਹੱਥ ਤੇਰ੍ਹਵੀਂ ਦੁਕਾਨ ਆ, ਮਾਨ ਇਲੈਕਟ੍ਰੋਨਿਕਸ ਬੁਢਲਾਡਾ ਜੀ।
ਪੱਚੀ ਲੀਟਰ ਦਾ ਗੀਜ਼ਰ ਲੈ ਕੇ ਚੈੱਕ ਕਰ ਲਓ ਬਈ। ਕਿੰਨੇ ਕੁ ਰੁਪਏ ਦਾ ਇਹ?
ਇਹ ਵੀਰੇ ਹਿੰਦੁਸਤਾਨ ਕੰਪਨੀ ਦਾ ਗੀਜ਼ਰ ਹੈ ਜੀ, ਇਹ ਪੈਂਤੀ ਸੌ ਰੁਪਏ ਦਾ ਜੀ।
ਠੀਕ ਹੈ ਬਈ। ਆਹ ਗੀਜ਼ਰ ਪੈਂਤੀ ਸੌ ਰੁਪਏ ਦਾ, ਫਿਰ ਗਰੰਟੀ ਹੋਣੀ ਬਈ ਇਹਦੀ?
ਹਾਂਜੀ ਹਾਂਜੀ। ਇੱਕ ਸਾਲ ਦੀ ਗਾਰੰਟੀ ਹੈ ਵੀਰੇ ਆਨਲਾਈਨ।
ਇੱਕ ਸਾਲ ਦੀ। ਆ ਅੱਛਾ, ਬੰਦਾ ਘਰੇ ਆਊਗਾ।
ਹਾਂਜੀ, ਘਰੇ ਆ ਕੇ ਕਰਕੇ ਜਾਊਗਾ। ਹਾਂਜੀ ਹਾਂਜੀ।
ਆ ਚੱਕ ਵੀਰੇ, ਇੱਕ ਸਾਲ ਦੀ ਗਰੰਟੀ ਹੋਊ ਗੀਜ਼ਰ ਦੀ, ਤੁਹਾਨੂੰ ਪੱਚੀ ਲੀਟਰ ਦਾ ਪੈਂਤੀ ਸੌ ਰੁਪਏ ਦਾ ਮਿਲੂਗਾ, ਨਾਲ ਗਿਫਟ ਵੀ ਆ।
ਨਾਲ ਗਿਫਟ ਫ੍ਰੀ। ਹਾਂਜੀ ਹਾਂਜੀ
ਆ ਚੱਕ ਬਾਈ ਕਾ ਨਾਲ ਪਿਆਰਾ ਜਿਹਾ ਗਿਫਟ ਰੀ, ਪੱਚੀ ਲੀਟਰ ਦਾ ਗੀਜ਼ਰ ਪੈਂਤੀ ਸੌ ਰੁਪਏ ਦਾ ਮਿਲੂਗਾ, ਨਾਲ ਗਿਫਟ ਹੋਊਗਾ ਵੀਰੇ। ਇੱਕ ਸਾਲ ਦੀ ਫੁੱਲ ਗਰੰਟੀ, ਬੰਦਾ ਘਰੇ ਆ ਕੇ ਠੀਕ ਕਰਕੇ ਕੋਈ ਦਿੱਕਤ ਆ ਗਈ।
ਹਾਂਜੀ ਹਾਂਜੀ ਹਾਂਜੀ।
ਆਉਣਾ ਕਿੱਥੇ, ਦੱਸੀ ਬਈ ਮਾੜਾ ਜਿਹਾ।
ਪੀਆਰਟੀਸੀ ਡਿਪੂ ਦੇ ਸਾਹਮਣੇ ਘੁਮਿਆਰਾਂ ਵਾਲੀ ਗਲੀ 'ਚ ਸੱਜੇ ਹੱਥ ਤੇਰ੍ਹਵੀਂ ਦੁਕਾਨ ਆ ਜੀ, ਮਾਨ ਇਲੈਕਟ੍ਰੋਨਿਕਸ ਬੁਢਲਾਡਾ।
ਹਾਂਜੀ ਵੀਰੇ, ਦੀਵਾਲੀ ਤੇ ਬਾਈਆਂ ਨੇ ਵੱਡਾ ਧਮਾਕਾ ਕਰਤਾ। ਐਲਸੀਡੀ ਲੈ ਕੇ ਤੁਹਾਡੇ ਵਾਸਤੇ। ਕਿੰਨੇ ਇੰਚੀ ਆ ਬਈ ਇਹ?
ਬੱਤੀ ਇੰਚ ਵੀਰੇ।
ਬੱਤੀ ਇੰਚ ਐਲਸੀਡੀ ਖਾਊਗੀ ਸੱਤ ਅੱਠ ਹਜ਼ਾਰ ਰੁਪਏ ਦੀ ਇਹ।
ਛੇ ਹਜ਼ਾਰ ਰੁਪਏ ਦੀ ਆ ਵੀਰੇ।
ਆਹ ਐਲਸੀਡੀ, ਆਹ ਐਲਸੀਡੀ ਤੁਹਾਨੂੰ ਮਿਲੂਗੀ ਛੇ ਹਜ਼ਾਰ ਰੁਪਏ ਦੀ।
ਹਾਂਜੀ, ਫਰੇਮਲੈਸ ਐਲਸੀਡੀ ਹੈ। ਛੇ ਹਜ਼ਾਰ।
ਤੇ ਦੀਵਾਲੀ ਤੇ ਬਾਈਆਂ ਨੇ ਵੱਡਾ ਧਮਾਕਾ ਇੱਕ ਹੋਰ, ਜਿਹੜਾ ਐਲਸੀਡੀ ਲੈ ਕੇ ਉਹਨੂੰ ਆ ਗਿਫਟ ਬਿਲਕੁਲ ਫਰੀ ਮਿਲੂਗਾ, ਆਹ ਸਟੈਂਡ ਵੀ ਫਰੀ।
ਆ ਵੀ ਨਾਲ ਗਿਫਟ ਹੈ ਜੀ। ਹਾਂਜੀ ਹਾਂਜੀ
ਆਹ ਚੱਕ, ਨਾਲ ਸਟੈਂਡ, ਨਾਲ ਗਿਫਟ, ਨਾਲ ਐਲਈਡੀ ਤੁਹਾਨੂੰ ਕਿੰਨੇ ਦੀ? ਛੇ ਹਜ਼ਾਰ ਰੁਪਏ ਦੀ ਬੱਤੀ ਇੰਚੀ ਮਿਲੂਗੀ।
ਹਾਂਜੀ ਹਾਂਜੀ।
ਐਡਰੈਸ ਦੱਸੀ ਬਈ, ਆਉਣਾ ਕਿੱਥੇ ਆ ਫਿਰ?
ਪੀਆਰਟੀਸੀ ਡਿਪੂ ਦੇ ਸਾਹਮਣੇ ਘੁਮਿਆਰਾਂ ਵਾਲੀ ਗਲੀ ਦੇ ਵਿੱਚ ਸੱਜੇ ਹੱਥ ਤੇਰ੍ਹਵੀਂ ਦੁਕਾਨ ਆ ਜੀ, ਮਾਨ ਇਲੈਕਟ੍ਰੋਨਿਕਸ।
ਬੁਢਲਾਡੇ ਸ਼ਹਿਰ ਦੇ ਵਿੱਚ ਮਾਨ ਇਲੈਕਟ੍ਰੋਨਿਕਸ। ਹਾਂਜੀ ਵੀਰੇ, ਦੀਵਾਲੀ ਤੇ ਬਾਈਆਂ ਨੇ ਵੱਡਾ ਧਮਾਕਾ ਕਰਤਾ। ਐਲਸੀਡੀ ਲੈ ਕੇ ਤੁਹਾਡੇ ਵਾਸਤੇ। ਕਿੰਨੇ ਇੰਚੀ ਆ ਬਈ ਇਹ?
ਬੱਤੀ ਇੰਚ ਵੀਰੇ।
ਬੱਤੀ ਇੰਚ ਐਲਸੀਡੀ ਖਾਊਗੀ ਸੱਤ ਅੱਠ ਹਜ਼ਾਰ ਰੁਪਏ ਦੀ ਇਹ।
ਛੇ ਹਜ਼ਾਰ ਰੁਪਏ ਦੀ ਆ ਵੀਰੇ।
ਆਹ ਐਲਸੀਡੀ, ਆਹ ਐਲਸੀਡੀ ਤੁਹਾਨੂੰ ਮਿਲੂਗੀ ਛੇ ਹਜ਼ਾਰ ਰੁਪਏ ਦੀ।
ਹਾਂਜੀ, ਫਰੇਮਲੈਸ ਐਲਸੀਡੀ ਹੈ। ਛੇ ਹਜ਼ਾਰ।
ਤੇ ਦੀਵਾਲੀ ਤੇ ਬਾਈਆਂ ਨੇ ਵੱਡਾ ਧਮਾਕਾ ਇੱਕ ਹੋਰ, ਜਿਹੜਾ ਐਲਸੀਡੀ ਲੈ ਕੇ ਉਹਨੂੰ ਆ ਗਿਫਟ ਬਿਲਕੁਲ ਫਰੀ ਮਿਲੂਗਾ, ਆਹ ਸਟੈਂਡ ਵੀ ਫਰੀ।
ਆ ਵੀ ਨਾਲ ਗਿਫਟ ਹੈ ਜੀ। ਹਾਂਜੀ ਹਾਂਜੀ
ਆਹ ਚੱਕ, ਨਾਲ ਸਟੈਂਡ, ਨਾਲ ਗਿਫਟ, ਨਾਲ ਐਲਈਡੀ ਤੁਹਾਨੂੰ ਕਿੰਨੇ ਦੀ? ਛੇ ਹਜ਼ਾਰ ਰੁਪਏ ਦੀ ਬੱਤੀ ਇੰਚੀ ਮਿਲੂਗੀ।
ਹਾਂਜੀ ਹਾਂਜੀ।
ਐਡਰੈਸ ਦੱਸੀ ਬਈ, ਆਉਣਾ ਕਿੱਥੇ ਆ ਫਿਰ?
ਪੀਆਰਟੀਸੀ ਡਿਪੂ ਦੇ ਸਾਹਮਣੇ ਘੁਮਿਆਰਾਂ ਵਾਲੀ ਗਲੀ ਦੇ ਵਿੱਚ ਸੱਜੇ ਹੱਥ ਤੇਰ੍ਹਵੀਂ ਦੁਕਾਨ ਆ ਜੀ, ਮਾਨ ਇਲੈਕਟ੍ਰੋਨਿਕਸ।
ਬੁਢਲਾਡੇ ਸ਼ਹਿਰ ਦੇ ਵਿੱਚ ਮਾਨ ਇਲੈਕਟ੍ਰੋਨਿਕਸ।